ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ? ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ।
ਉਹ ਤਾਂ ਕਹਿੰਦਾ ਕਮਲ ਵੀ ਮੇਰੀ ਭੈਣ ਆ, ਮੈਂ ਕਿਹਾ ਸੀਗਾ ਵੀ ਤੁਸੀਂ ਇਹ ਚੀਜ਼ ਨਾ ਕਰੋ, ਐਵੇਂ ਕਰਨਾ ਗਲਤ ਹੈ, ਇਸ ਦੇ ਨਾਲ ਪੰਜਾਬ ਦੀ ਜੇ ਦੇਖਿਆ ਜਾਵੇ ਭਾਈਚਾਰਾ ਖਰਾਬ ਹੁੰਦਾ। ਕਹਿੰਦੇ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਫੋਨ ਹੁੰਦਾ, ਤੁਹਾਡੇ ਮੇਰੇ ਵੀ ਬੱਚੇ ਹੋਣੇ ਬਾਬਾ ਜੀ ਇਸ ਤਰ੍ਹਾਂ ਦਾ।
ਕਿੱਥੇ ਨੇ ਬੱਚੇ? ਛੜਾ ਛੜਾਂਕ ਬੰਦਾ ਉਹ, ਕਿੱਥੇ ਉਹਦੇ ਕਿੱਥੇ ਬੱਚੇ ਨੇ? ਆਪਣੇ ਬੱਚੇ ਨੂੰ ਆਪਣੇ ਘਰ ਰੱਖੇ, ਤੈਂ ਕਿਸੇ ਦੇ ਬੱਚਿਆਂ ਦਾ ਠੇਕਾ ਲਿਆ ਵਾ? ਤੂੰ ਕਿਹਾ ਕਿਸੇ ਦੇ ਬੱਚਿਆਂ ਦਾ ਕਿ ਲੋਕਾਂ ਦੇ ਬੱਚੇ, ਉਹ ਕਿਸੇ ਦੇ ਬੱਚਾ ਨਹੀਂ ਤਾਂ ਜਿਹਨੂੰ ਮਾਰਿਆ, ਅੱਜ ਕਿਸੇ ਦੇ ਬੱਚੇ ਨਹੀਂ ਡਰਾ ਰਿਹਾ, ਉਹ ਧਮਕਾ ਰਿਹਾ। ਇਸ ਗੱਲ ਕਰਕੇ ਇਹਦੀ ਇੱਕੇ ਜਗ੍ਹਾ ਜੇਲ੍ਹ। ਅੱਜ ਪੰਜਾਬ ਪ੍ਰਸ਼ਾਸਨ ਜਿਹੜਾ ਹੈਗਾ, ਪੰਜਾਬ ਪੁਲਿਸ ਡੀਜੀਪੀ ਸਾਹਿਬ ਜਿਹੜੇ ਨੇ, ਅੱਜ ਮਾਨਯੋਗ ਸੀਐਮ ਸਾਹਿਬ ਨੂੰ ਅਜਿਹੇ ਲੋਕਾਂ ਦੀ ਲਿਸਟ ਬਣਾ ਲੈਣੀ ਚਾਹੀਦੀ ਹੈ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਔਰ ਜਿਹੜੇ ਵਰਲਡ ਵਾਈਡ ਸਿੱਖਾਂ ਦੀ ਛਵੀ ਨੂੰ ਖਰਾਬ ਕਰ ਰਹੇ ਨੇ। ਸਿੱਖ ਇਤਿਹਾਸ ਬਦਲਤਾ ਇਹਨੇ। ਸਿੱਖ ਇਤਿਹਾਸ ਹੈ ਕਿ ਸਿੱਖ ਕਦੇ ਔਰਤ ਤੇ ਬੱਚਿਆਂ ਤੇ ਨਿਹੱਥੇ ਤੇ ਵਾਰ ਨਹੀਂ ਕਰਦੇ।